ਸਤਿ ਸ੍ਰੀ ਅਕਾਲ ਵੀਰੇ ਸਾਰਿਆਂ ਨੂੰ। ਤੇ ਆਪਾਂ ਅੱਜ ਗੱਲ ਕਰਾਂਗੇ YouTube ਬਾਰੇ ਬਾਈ। ਕੋਈ ਵੀ ਬੰਦਾ ਨਵਾਂ ਚੈਨਲ ਖੋਲ੍ਹਦਾ, ਉਹਨੂੰ ਹਰੇਕ ਪੁੱਛੂ ਵੀ ਤੂੰ ਚੈਨਲ ਕਿਉਂ ਖੋਲ੍ਹਿਆ, ਕੀ ਤੇਰਾ ਮੋਟੀਵੇਸ਼ਨ ਆ, ਮਤਲਬ ਕੀ ਕਾਰਨ ਆ। ਤੇ ਆਪਾਂ ਇਹਦੇ ਪਾਰਟਾਂ ਬਾਰੇ ਗੱਲ ਕਰਾਂਗੇ YouTube ਦੇ, ਵੀ ਆਪਾਂ ਕਿਉਂ ਖੋਲ੍ਹਿਆ, ਇਹਦਾ ਕੀ ਫਾਇਦਾ, ਕੀ ਚੀਜ਼ ਆ। ਤੇ ਆਪਾਂ ਸਟਾਰਟ ਕਰਦੇ ਆਂ। ਆਪਾਂ YouTube ਸਾਰਿਆਂ ਨਾਲੋਂ ਪਹਿਲਾਂ ਆਪਾਂ ਮੋਬਾਈਲ ਲੈ ਲਿਆ। ਅੱਜ ਦੇ ਟਾਈਮ ਮੋਬਾਈਲ ਕੋਈ ਵੀ ਬੰਦਾ ਯੂਜ਼ ਕਰਦਾ, ਉਹਨੂੰ ਹਰੇਕ ਨੂੰ, ਕੋਈ ਵੀ ਬੰਦੇ ਨੂੰ ਇਹ ਕਹਿਣਗੇ ਵੀ ਮੋਬਾਈਲ ਲੈ ਲਿਆ ਬੰਦੇ ਨੇ, ਵੀ ਬੰਬ ਲੈ ਲਿਆ ਇੱਕ ਤਰ੍ਹਾਂ ਦਾ। ਆਪਾਂ ਜੇਬ 'ਚ ਕੋਈ ਵੀ ਤੁਸੀਂ ਕੰਮ ਕਰਦੇ ਹੋ, ਤੁਹਾਨੂੰ ਕਹਿਣਗੇ ਜੀ ਇਹ ਬੰਬ ਆ ਜੀ, ਜਾਂ ਇਹ ਬੰਦੇ ਨੂੰ ਕੰਮ ਨਹੀਂ ਕਰਨ ਦਿੰਦਾ, ਜਾਂ ਕੋਈ ਵੀ ਲਾ ਲਓ। ਮੋਬਾਈਲ ਬਾਰੇ ਆਪਾਂ ਸੁਣਦੇ ਆਂਗੇ, ਮਾੜੀਆਂ ਗੱਲਾਂ ਹੀ ਸੁਣਦੇ ਆਂ ਵੀ ਚੰਗੇ ਕੰਮ ਇਹਨੇ ਘੱਟ ਕਰੇ ਆ। ਚੰਗਾ ਕੰਮ ਇਹਨੇ ਮੇਨ ਕਰਿਆ ਗਾ ਗੱਲ ਕਰਨ ਦਾ। ਦੂਜਾ ਹੁਣ ਨੈੱਟ ਆਇਆ, ਨੈੱਟ ਨੇ ਵੀਰੇ ਲੋਕਾਂ ਨੂੰ ਇਨਕਮ ਦਿੱਤੀ ਤੇ ਲੋਕਾਂ ਨੂੰ ਨਾਲ ਨਾਲ ਦਿੱਤਾ ਗਿਆਨ। ਤੇ ਇਹੀ ਚੀਜ਼ਾਂ ਨੇ ਵੀ ਤੁਸੀਂ ਕੀ ਚੀਜ਼ ਦਾ ਇਹ ਤੋਂ ਗਿਆਨ ਲੈ ਸਕਦੇ ਹੋ, ਇਹੀ ਆਪਾਂ ਦੱਸਦੇ ਹਾਂ ਤੁਹਾਨੂੰ। ਵੀ ਸਾਰਿਆਂ ਨਾਲੋਂ ਵੱਡੀ ਗੱਲ ਕੀ ਹੈਗੀ, ਮੋਬਾਈਲ ਆ ਜਿਹੜਾ ਲੈ ਲਿਆ, ਇਹ ਤੁਹਾਡੀ ਇਨਕਮ ਦਾ ਸੋਰਸ ਵੀ ਬਣ ਸਕਦਾ, ਤੁਹਾਡਾ ਮਨੋਰੰਜਨ ਦਾ ਸੋਰਸ ਵੀ ਬਣ ਸਕਦਾ ਤੇ ਨਾਲ ਨਾਲ ਤੁਹਾਡਾ ਮਾਈਂਡ ਫਰੈਸ਼ ਵੀ ਕਰਦਾ ਹੈਗਾ। ਹੁਣ ਤੁਸੀਂ ਪੁੱਛੋਗੇ, ਹੁਣ ਆਪਾਂ ਕੰਮ 'ਚ ਥੱਕੇ ਹੁੰਦੇ ਆ। ਅੱਗੇ ਲੋਕ ਹੁੰਦੇ ਸੀਗੇ 8-8, 10-10 ਜਾਣੇ ਬਈ ਖੇਤ ਦੇ ਵਿੱਚ ਗੱਲਾਂ ਕਰਨੀਆਂ, ਰੌਣਕ। ਅੱਜ ਦੇ ਟਾਈਮ ਤਕਰੀਬਨ ਇੱਕ ਜਾਂ ਹੱਦ ਦੋ ਜਾਣੇ ਹੁੰਦੇ ਨੇ, ਅੱਵਲ ਤਾਂ ਇੱਕ ਹੀ ਹੁੰਦਾ, ਆਪਾਂ ਇਕੱਲੇ ਹੀ ਹੁੰਦੇ ਹਾਂ। ਆਪਾਂ ਆਪਦੇ ਬਾਰੇ ਗੱਲ ਕਰਦੇ ਹਾਂ, ਆਪਾਂ ਆਪਦੇ ਮਨੋਰੰਜਨ ਲਈ, ਮਾਈਂਡ ਫਰੈਸ਼ ਕਰਨ ਲਈ ਅਸਲ ਚੈਨਲ ਬਣਾਇਆ ਸੀਗਾ।